ਸਤਿ ਸ਼੍ਰੀ ਅਕਾਲ ਭੈਣੋ ਭਰਾਓ, ਕੀ ਹਾਲ ਹੈ? ਠੀਕ ਆ ਤੁਸੀਂ? ਹਾਂ ਹਾਂ, ਮੈਂ ਵੀ ਠੀਕ ਆ। ਤੇ ਅੱਜ ਪੇਕੇ ਮੇਰੇ ਦੂਜਾ ਦਿਨ ਆ ਮੇਰਾ, ਹੈਨਾ, ਦੂਜਾ ਕਿ ਤੀਜਾ ਪਤਾ ਨਹੀਂ, ਸਮਝ ਜੀ ਨਹੀਂ ਆਉਂਦੀ। ਤੇ ਸੁੱਤੀਆਂ ਉੱਠ ਪਈਆਂ ਵਾ, ਹੈਨਾ, ਖਾ ਪੀ ਲਿਆ ਲੰਗਰ ਪਾਣੀ।
ਆ ਸਾਡੀ ਮਹਿਕ ਡਈ ਕੱਪੜੇ ਸੁਕਾਉਣ।
ਸਤਿ ਸ਼੍ਰੀ ਅਕਾਲ ਭੈਣ ਭਰਾ, ਕੀ ਹਾਲ ਜੀ?
ਭੈਣ ਭਰਾ, ਇਹਦੇ ਕੰਨ ਤੋਂ ਫੋਨ ਕਦੀ ਨਹੀਂ ਲੱਥ ਸਕਦਾ ਜਿੰਨਾ ਚਿਰ ਇਹ ਜਿਉਂਦੀ ਆ।
ਆਜਾ ਚੱਲਣ ਕਰਨ ਨਹੀਂ।
ਲਾਈਟ ਹੈਗੀ ਆ?
ਵੇਖ ਕੇ ਆਵਾਂ।
ਬਹੂ ਰਾਣੀ ਨੂੰ ਪੁੱਛ।
ਹਾਂ, ਹੈਗੀ ਆ।
ਹਾਂ, ਆ ਕਿਉਂ ਨਹੀਂ ਚੱਲਣ ਡਿਆ ਤੇਰਾ ਸਪਿਨਰ? ਦਿਨ ਚੜ੍ਹਦੇ ਨਾਲ ਹੀ ਆ ਗਈਆਂ ਸਾਡੇ ਘਰ ਕੁੜੀਆਂ। ਗੁਰਪਿੰਦਰ ਨੇ ਸਵੇਰੇ ਸਵੇਰੇ ਧੋ ਕੇ ਸੁੱਟ ਲਏ ਕੱਪੜੇ। ਕਿੱਦਾਂ ਏਦਾਂ?
ਕੋਈ Vlog ਚਾੜਨਾ ਕਿ ਨਹੀਂ?
ਇਧਰ ਸੈਮਰੀ ਨੂੰ ਵੀ ਥੋੜਾ ਜਿਹਾ ਕਰਤਾ। ਨਹੀਂ, ਉਹ ਪਿੰਡ 'ਚ ਵੀ ਆਣ ਕੇ ਦੁਕਾਨ ਲਾ ਲੈਂਦੇ ਏਅਰਟੈਲ ਵਾਲੇ।
ਹੋਰ।
ਹਾਏ, ਪਿੰਡ 'ਚ ਵੀ ਦੁਕਾਨ ਲਾਉਂਦੇ ਏਅਰਟੈਲ ਵਾਲੇ। ਉਹ ਵੇ ਏਅਰਟੈਲ ਵਾਲੇ ਛਤੜੀ ਪਿੰਡ 'ਚ ਵੀ ਲਾਈ ਹੈ। ਹਾਂਜੀ।
ਤੇ ਇੱਥੇ ਨਹਾ ਧੋ ਕੇ ਤੇ ਮੈਂ ਆ ਗਈ ਹਾਂ ਹਵੇਲੀ ਵਿੱਚ, ਤੇ ਹਵੇਲੀ 'ਚ ਆਈ ਤੇ ਵੀਡੀਓ ਬਣਾਉਣੀ ਹਾਂ, ਤੇ ਉਹ ਮੇਰੀ ਨਜ਼ਰ ਪੈ ਗਈ ਸੰਤਰਿਆਂ ਦੇ ਬੂਟਿਆਂ ਤੇ, ਹੈਨਾ। ਤੇ ਮੇਰਾ ਜੀ ਕਰੇ ਵੀ ਲੈ ਕੇ ਆਵਾਂ ਸੰਤਰੇ, ਕਿਉਂਕਿ ਵੀ ਕੁੜੀ ਵੀ ਨਹੀਂ ਨਾ ਘਰ ਟਿਕਦੀ, ਮਤਾਜ ਨਿਕਲ ਜਾਂਦਾ ਬਾਹਰ ਨੂੰ, ਹੈਨਾ, ਭਤੀਜਾ ਮੇਰਾ ਖੇਡਣ ਤੁਰ ਜਾਂਦਾ ਏ ਤੇ ਫਿਰ ਇਹ ਵੀ ਬਾਹਰ ਦੌੜਦੀ ਆ, ਤੇ ਫਿਰ ਇਹਦੇ ਮਗਰ ਮਗਰ ਮੈਨੂੰ ਫਿਰਨਾ ਪੈਂਦਾ। ਤੇ ਫਿਰ ਮੈਂ ਇਹਨੂੰ ਲੈ ਕੇ ਆ ਗਈ ਹਵੇਲੀ, ਤੇ ਉਹ ਸੰ ਮੇਰਾ ਜੀ ਕਰਨ ਡਿਆ ਸੀ ਵੀ ਥੱਲੇ ਉਤਰਾਂ, ਹੈਨਾ, ਉੱਥੋਂ ਸੰਤਰੇ ਲੈ ਕੇ ਆਵਾਂ, ਇਹਨੂੰ ਮੈਂ ਵਿਖਾਉਂਦੀ ਹਾਂ ਵੀ ਉਹ ਵੇ ਸੰਤਰੇ, ਤੇ ਮੈਂ ਤੋੜ ਕੇ ਲਿਆਵਾਂ। ਪਰ ਪੰਗਾ ਇਹ ਆ ਵੀ ਤਰੇਲ ਆ, ਤੇ ਜੇ ਮੈਂ ਉਤਰੀ ਥੱਲੇ ਤੇ ਮੇਰੇ ਕੱਪੜੇ ਭਿੱਜ ਜਾਣੇ ਆ, ਬੂਟ ਬਾਟ ਭਿੱਜ ਜਾਣੇ ਆ, ਹਨਾ। ਤੇ ਉਤਰਨ ਨੂੰ ਜੀ ਕਰਨ ਡਿਆ, ਪਰ ਮੈਂ ਉਤਰਨ ਨਹੀਂ ਡਈ, ਜੱਕੋ ਤੱਕੇ ਜੇ ਕਰੀ ਜਾਣ ਡਈ ਆ ਵੀ ਉਤਰਾਂ ਕਿ ਨਾ, ਭਿੱਜ ਜਾਣੀ, ਸਲਵਾਰ ਦੇ ਪਹੁੰਚੇ ਪਾਂਚੇ ਭਿੱਜ ਜਾਣੇ ਸੀ। ਤੇ ਚੁੰਨੀ ਨੂੰ ਗੰਢ ਤੇ ਮੈਂ ਬੜੀ ਜੋਸ਼ ਸ਼ੋਸ਼ ਦਿੱਤੀ, ਪਰ ਨਹੀਂ, ਫਿਰ ਮੈਂ ਫੈਸਲਾ ਕੀਤਾ ਵੀ ਮੁੜ ਕੇ ਐਵੇਂ ਉੱਥੇ ਤਿਲਕਦੀ ਫਿਰਾਂਗੀ, ਛੱਡ ਪਰੇ, ਨਹੀਂ ਜਾਂਦੀ। ਕਿਹੜੀ ਘਰ ਐ- ਐਡੀ ਅੱਗ ਲੱਗੀ ਸੰਤਰਿਆਂ ਦੀ, ਉੱਦਾਂ ਵੀ ਗਲੇ ਖਰਾਬ ਹੋਣੇ ਆ, ਹਨਾ, ਖਾ ਪੀ ਕੇ ਠੰਡ 'ਚ ਤੇ ਰਹਿਣ ਦੇ ਪਰੇ। ਤੇ ਉੱਦਾਂ ਨਿਆਣੇ ਕਿਸੇ ਕੋਲ ਵੀ ਤੁੜਾ ਸਕਦੀ ਆ, ਪਰ ਜੀ ਤੇ ਜੋ ਮਜ਼ਾ ਆਪ ਤੋੜ ਕੇ ਖਾਂਦਾ ਉਹ ਤੇ ਆਪ ਹੀ ਆ ਨਾ। ਤੇ ਮੁੜ ਕੇ ਮੰਮੀ ਮੇਰੀ ਕਹਿਣ ਡਈ ਵੀ ਜਾਓ ਉੱਥੇ, ਸਕੂਟਰੀ ਮੈਂ ਵੀ ਨਹੀਂ ਇੱਥੋਂ ਲੈ ਕੇ ਗਈ, ਹਨਾ, ਤੇ ਸਕੂਟਰੀ ਗੁਰਪਿੰਦਰ ਕੋਲ ਵੀ ਹੈ ਨਹੀਂ ਸੀ। ਤੇ ਮੰਮੀ ਕਹਿਣ ਡਈ ਜਾਓ ਮੇਰੇ ਵਾਸਤੇ ਨਾ ਉਹ ਬੂਟ ਲੈ ਆਓ। ਤੇ ਬਹਾਨਾ ਜਿਹਾ ਬਣਾ ਕੇ ਮੈਂ ਤੇ ਬਥੇਰਾ ਟਾਲਿਆ ਗੱਲ ਨੂੰ ਵੀ ਨਹੀਂ ਜਾਣਾ, ਮੈਂ ਇੰਨਾ ਤੁਰ ਤੁਰ ਕੇ ਜਾਣਾ ਔਖਾ ਹੁੰਦਾ ਏ ਤੇ ਮੈਂ ਨਹੀਂ ਜਾਣਾ ਹੈਗਾ। ਪਰ ਫਿਰ ਉਹਨਾਂ ਨੇ ਇੱਕ ਅੱਧੀ ਚੀਜ਼ ਹੋਰ ਵੀ ਲਿਆਉਣੀ ਸੀ ਤੇ ਉਹ ਜ਼ਰੂਰੀ ਸੀ, ਤੇ ਕੁਝ ਮੇਰਾ ਸੂਟ ਪਿਆ ਸੀ ਕੋਟਲੀ, ਅਹ ਮਤਲਬ ਟੇਲਰ ਕੋਲੋਂ ਸੀਤਾ ਪਿਆ ਸੀ ਸੂਟ, ਤੇ ਉਹ ਮੈਂ ਲੈ ਕੇ ਆਉਣਾ ਸੀ। ਤੇ ਉਹ ਫਿਰ ਅਸੀਂ ਹੋ ਗਈਆਂ ਤਿਆਰ ਜਾਣ ਵਾਸਤੇ। ਤੇ ਉੱਦਾਂ ਤੇ ਮੈਂ ਤਿਆਰ ਤਿਉਰ ਹੋ ਗਈ ਹਾਂ, ਪਰ ਮੈਂ ਨਾ ਪਹਿਲਾਂ ਤੇ ਸਿਰ ਮੇਰਾ ਨਾ ਚੋਪੜਿਆ ਜਿਹਾ ਸੀ। ਮੈਂ ਇੱਦਾਂ ਕਰਨੀ ਆ ਵੀ ਸਿਰ ਨਹਾ ਲੈਂਦੀ ਹਾਂ, ਤੇ ਨਹਾ ਧੋ ਕੇ ਪਹਿਲਾਂ ਸਿਰ ਵਾਹ ਲਿਆ ਤੇ ਮੁੜ ਕੇ ਫਿਰ ਮੈਂ ਇਕੱਲਾ ਸਿਰ ਹੀ ਨਹਾ ਲਿਆ। ਹਾਏ, ਇੱਦਾਂ ਲੱਗਦਾ ਜਿੱਦਾਂ ਮੇਰੇ ਵਾਲ ਬੜੇ ਚਿੱਟੇ ਹੁੰਦੇ। ਮੈਂ ਵੀ ਵੀਡੀਓ 'ਚ ਹੀ ਵੇਖਣ ਡਈ, ਪਰ ਨਹੀਂ, ਚਿੱਟੇ ਉੱਦਾਂ ਹੈਗੇ ਬੜੇ ਵਾਲ, ਪਰ ਇੰਨੇ ਨਹੀਂ ਆ। ਤੇ ਅਸੀਂ ਚੱਲੀਆਂ ਹਾਂ ਬਾਹਰ ਨੂੰ ਫਿਰ ਉਹ ਲੈਣ ਵਾਸਤੇ ਮੰਮੀ ਦੇ ਬੂਟ ਜੇ, ਨਾਲ ਹੀ ਕੁੜੀ ਨੂੰ ਵੀ ਖੜਨਾ ਸੀ, ਮੁੰਡੇ ਨੂੰ ਵੀ, ਤੇ ਤੁਰਦੀਆਂ ਹੀ ਅਸੀਂ ਜਾਣਾ ਸੀ।
ਕੋਈ ਆ ਵੇਖੋ, ਦੋ ਹੈਗੇ ਉਹ।
ਤੇ ਮੈਂ ਚੱਲ ਨਾ ਇੱਦਾਂ ਕਰਨੀ ਆ, ਅਮਰੂਦ ਖੜਦੀਆਂ ਵਾਂ ਮੰਮੀ ਜਾਂਦੀਆਂ ਤੋੜ ਕੇ, ਤੇ ਫਿਰ ਰਾਹ ਵਿੱਚ ਨਾ ਅਮਰੂਦ ਖਾਂਦੇ ਜਾਵਾਂਗੇ ਤੇ ਥੋੜ੍ਹਾ ਜਿਹਾ ਮਨ ਸੌਖਾ ਹੋਊਗਾ। ਐਵੇਂ ਹੀ ਫਾਹ ਜਿਹਾ ਪਾ ਲਿਆ ਵੀ ਚੱਲੀਏ ਚੱਲੀਏ, ਡੇਅਰੀ ਚੱਲੀਏ। ਜਾਣ ਦਾ ਤੇ ਕੋਈ ਨਹੀਂ ਇਰਾਦਾ ਹੈਗਾ, ਮੈਂ ਤੇ ਨਹੀਂ ਏਡੇ ਮਨ ਵਿੱਚ ਹੈਗੀ। ਤੇ ਪਰ ਉੱਦਾਂ ਮੈਨੂੰ ਜਾਣ ਦਾ ਫਾਇਦਾ ਵੀ ਬੜਾ ਹੋਇਆ। ਫਾਇਦਾ ਮੈਨੂੰ ਇਹ ਹੋਇਆ ਵੀ ਉੱਥੇ ਜਿਹੜਾ ਇਹਨਾਂ ਸਮਾਨ ਲੈਣਾ ਸੀ ਤੇ ਉਹ ਤੇ ਲਿਆ ਲੈ, ਹਨਾ।
ਕੋਈ ਆ ਵੇਖੋ, ਕੋਈ
ਤੇ ਮੈਂ ਮੁੜ ਕੇ ਪਤਾ ਕੀ ਕੀਤਾ, ਚਲ ਗਈ ਮੁੰਡੇ ਕਿਸੇ ਨੂੰ ਪਿੰਡ ਦੇ ਨੂੰ ਵੀ ਨਾਲ ਲਿਆ ਤੇ ਮੈਂ ਕਿਹਾ ਚੱਲ ਮੇਰੇ ਨਾਲ ਕੋਟਲੀ। ਉਹ ਫਿਰ ਵਿਚਾਰਾ ਮੈਨੂੰ ਕੋਟਲੀ ਲੈ ਗਿਆ ਤੇ ਫਿਰ ਕੋਟਲੀ ਮੈਂ ਆਪਣੇ ਕੱਪੜੇ ਲੈ ਆਈ, ਕਿਉਂਕਿ ਅੱਜ ਕੱਲ੍ਹ ਕੋਟਲੀ ਬੱਸ ਨਹੀਂ ਖਲੋਂਦੀ। ਪਹਿਲਾਂ ਜਦੋਂ ਜਿਹੜੀ ਬੱਸ ਸਾਡੇ ਪਿੰਡਾਂ ਨੂੰ ਆਉਂਦੀ ਸੀ ਨਾ, ਉਹ ਕੋਟਲੀ ਖਲੋਂਦੀ ਹੁੰਦੀ ਸੀ ਤੇ ਹੁਣ ਉਹ ਖਲੋਣ ਨਹੀਂ ਰਹੀ। ਤੇ ਮੈਂ ਵੀ ਫਿਰ ਇੱਕ ਤੀਰ ਨਾਲ ਲਾਏ ਦੋ ਨਿਸ਼ਾਨੇ, ਗਈ ਤੇ ਮੈਂ ਇਹਨਾਂ ਦੇ ਕੰਮ ਤੇ ਕਰਕੇ ਫਿਰ ਮੈਂ ਆਪਣਾ ਵੀ ਕੰਮ ਆਈ, ਹੈ ਨਾ। ਤੇ ਇੱਥੇ ਹੁਣ ਅਸੀਂ ਚੱਲੀਆਂ ਵਾਂ ਘਰੋਂ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਭਰਾਵੋ। ਅੱਜ ਆਪਾਂ ਨਾ ਘਰੇ ਵਿਹਲੇ ਸੀਗੇ ਤੇ ਅੱਜ ਥੋੜਾ ਮੌਸਮ ਵੀ ਵਧੀਆ ਸੀਗਾ। ਕੱਲ ਤੇ ਤੁਹਾਨੂੰ ਪਤਾ ਸੀਗਾ ਕਿ ਬਹੁਤ ਜ਼ਿਆਦਾ ਧੁੰਦ ਵੀ ਪਈ ਸੀਗੀ ਤੇ ਕੱਲ ਬਹੁਤ ਜ਼ਿਆਦਾ ਠੰਡ ਸੀ ਤੇ ਕੱਲ ਤਾਂ ਆਪਾਂ ਅੱਗ ਬਾਲ ਕੇ ਹਵੇਲੀ 'ਚ ਬੈਠੇ ਸੀਗੇ ਤੇ ਅੱਜ ਆਪਾਂ ਪਲਾਨ ਬਣਾਇਆ ਕਿ ਚਲੋ ਆਪਾਂ ਬਾਹਰ ਘੁੰਮਣ ਫਿਰਨ ਚੱਲਦੇ ਹਾਂ। ਫਿਰ ਘੁੰਮਣ ਫਿਰਨ ਚੱਲਦੇ ਹਾਂ ਤੇ ਅੱਜ ਆਪਾਂ ਦੇਖੋ ਵੀ ਆਪਾਂ ਘੁੰਮਣ ਫਿਰਨ ਚੱਲਦੇ ਪਏ ਹਾਂ। ਦੇਖੋ, ਆਹ ਸਾਡੀ ਫੈਮਿਲੀ ਆ, ਆਹ ਸਾਡੇ ਭੂਈ ਜੀ ਆ ਤੇ ਉਹ ਸਾਡੇ ਭਾਬੀ ਜੀ ਅੱਗੇ ਅੱਗੇ ਤੁਰੇ ਜਾਂਦੇ, ਉਹ ਇਹਨਾਂ ਦੋਨਾਂ ਦੇ ਬੱਚੇ ਆ। ਤੇ ਮੈਂ ਮੈਂ ਫਿਰ ਵੀਡੀਓ ਸ਼ੂਟ ਕਰਦੀ ਪਈ ਆ ਕਿ ਚਲੋ ਆਪਾਂ Vlog ਵੀ ਤਿਆਰ ਕਰਨਾ ਵਾ ਤੇ ਇਸ ਕਰਕੇ ਆਪਾਂ ਇੱਕ ਵੀਡੀਓ ਸ਼ੂਟ ਕਰ ਲਿੱਤੀ ਜਾਵੇ। ਤੇ ਵੇਖੋ ਬੱਚੇ ਕਿੱਦਾਂ ਚਹਿਕਾਂਦੇ ਪਏ ਜਾਂਦੇ ਪਏ ਆ ਤੇ ਆਹ ਸਾਡੇ ਭੂਈ ਜੀ ਆ, ਠੀਕ ਆ। ਹੋਰ ਤੁਸੀਂ ਦੱਸੋ ਸਾਰੇ ਕਿੱਦਾਂ, ਤੁਹਾਨੂੰ ਕਿੱਦਾਂ ਦਾ ਲੱਗਦਾ ਪਿਆ ਵਾ ਸਾਡਾ ਜਾਂਦਾ ਤੇ ਸਾਨੂੰ ਦੱਸਿਓ ਕਮੈਂਟਾਂ 'ਚ ਕਿ ਘੁੰਮਦੇ ਫਿਰਦੇ ਅਸੀਂ ਤੁਹਾਨੂੰ ਕਿੰਨੇ ਕੁ ਵਧੀਆ ਲੱਗਦੇ ਆ।
ਚੱਲ ਨੀ ਵਿੱਚ ਆ ਤੂੰ ਵੀ ਬਾਹੂ ਰਾਣੀ। ਮੈਂ ਸਿਰ ਵੀ ਨਹੀਂ ਵਾ ਕੇ ਆਈ, ਏਦਾਂ ਹੀ ਘਰ ਆਈ ਕੋਈ ਭੱਜੀ ਭੱਜੀ।
अस्सलाम वालेकुम, के फालिश।
ਆਓ ਭੈਣ ਭਰਾਵੋ।
आप।
ਤੇ ਨਿਆਣੇ ਤੇ ਭੈਣ ਘਰ ਹੀ ਨਹੀਂ ਕਾਬੂ ਚ ਆਉਂਦੇ ਤੇ ਇੱਥੇ ਜਾ ਕੇ ਅਗਲੇ ਕਾਬੂ ਚ ਆਉਂਦੇ ਸੀ ਤੇ ਮਾਰ ਦੌੜਾਂ ਲਾਉਂਦੇ ਜਾਣ ਡੇ ਹਾਂ ਸੜਕ ਤੇ। ਤੇ ਫੇਰ ਅਸੀਂ ਖੱਜਲ ਖਰਾਬ ਹੋ ਕੇ ਧੱਕੇ ਧੁੱਕੇ ਖਾ ਕੇ ਤੇ ਆ ਗਈਆਂ ਘਰ, ਹੈ ਨਾ। ਜਿਹੜਾ ਕੰਮ ਸੀ ਮੇਰਾ ਉਹ ਤੇ ਹੋ ਗਿਆ। ਤੇ ਘਰ ਪੱਠੇ ਵੱਢ ਤੇ ਇਹਨੇ ਲਈ ਸੀ ਕਿਸੇ ਕੋਲ ਤੇ ਕੁਤਰਨ ਵਾਸਤੇ ਕੋਈ ਲੱਭਣ ਨਹੀਂ ਡਿਆ। ਤੇ ਮੈਂ ਨਿੱਕੇ ਨਿੱਕੇ ਨਿਆਣਿਆਂ ਨੂੰ ਮੈਂ ਕਿਹਾ ਵੀ ਤੁਸੀਂ ਨਾ ਮੇਰੇ ਨਾਲ ਲਾਇਓ ਉਹ ਚੀਰਨੀ ਤੇ ਚੱਲ ਜਿੰਨੇ ਕੁ ਕੁਤਰੇ ਜਾਂਦੇ ਮੈਂ ਕੁਤਰਨੀ ਆ। ਤੇ ਗੁਰਪਿੰਦਰ ਪਤਾ ਨਹੀਂ ਪਿੱਛੇ ਡੰਗਰਾਂ ਨੂੰ ਪਾਣੀ ਪੂਣੀ ਡਈ ਸੀ ਡਾਉਣ, ਖਰੇ ਕੀ ਕਰਨ ਡਈ ਸੀ। ਤੇ ਸੈਮਰੀਨ ਵੀ ਅੱਗੇ ਅੱਗੇ ਹੁੰਦੀ ਟੋਕੇ ਦੇ ਤੇ ਮੈਨੂੰ ਬੜਾ ਡਰ ਲੱਗਦਾ ਵਾ। ਤੇ ਆ ਵੀ ਨਿੱਕੇ ਨਿੱਕੇ ਨਿਆਣੇ ਇਹ ਆਪਸ ਵਿੱਚ ਲੜਦੀਆਂ ਸੀ, ਮੈਂ ਕਰਦੀ ਆ, ਮੈਂ ਕਰਦੀ ਆ, ਤੇ ਇਹਨਾਂ ਨੂੰ ਮੈਂ ਕਰਨ ਨਹੀਂ ਦਿੰਦੀ ਵੀ ਕਿਤੇ ਹੱਥ ਵਿੱਚ ਆ ਗਿਆ ਤੇ ਮੇਰੇ ਤੇ ਸਿਰ ਆ ਜਾਣੀ ਗੱਲ, ਹੈ ਨਾ। ਇਹਨਾਂ ਨੂੰ ਕੀ ਪਤਾ ਨਿਆਣਿਆਂ ਨੂੰ। ਤੇ ਉਹ ਮੈਂ ਗੁਰਪਿੰਦਰ ਨੂੰ ਕਹਿਣੀ ਆ ਵੀ ਗੁਰਪਿੰਦਰ, ਦੋਵੇਂ ਜਾਣੀਆਂ ਲੱਗ ਕੇ ਕੁਤਰ ਲੈਂਦੀਆਂ, ਇਹ ਨਹੀਂ ਟਾਲਦੀਆਂ। ਇਹਨਾਂ ਨੂੰ ਬੜਾ ਮਜ਼ਾ ਆਉਂਦਾ ਜਦੋਂ ਮੈਂ ਆ ਜਾਂਦੀ ਆ ਵੀ ਮੈਂ ਫਿਰ ਏਦਾਂ ਨਿਆਣਿਆਂ ਨੂੰ ਝਿੜਕਦੀ ਝੁੜਕਦੀ ਘੱਟ ਹੀ ਆ, ਮੈਨੂੰ ਰੌਣਕ ਮੇਲੇ 'ਚ ਮਜ਼ਾ ਆਉਂਦਾ। ਤੇ ਇਹ ਲੜ ਲੜ ਕੇ ਡਈਆਂ ਸੀ, ਮੈਂ ਚੀਰਨੀ ਲਾਵਾਂਗੀ, ਮੈਂ ਚੀਰਨੀ ਲਾਵਾਂਗੀ। ਤੇ ਗੁਰਪਿੰਦਰ ਇਹਨਾਂ ਨੂੰ ਹਟਾਉਣ ਡਈ ਵੀ ਤੁਸੀਂ ਨਹੀਂ ਕਰਨੇ, ਰਹਿਣ ਦਿਓ, ਐਵੇਂ ਹੱਥ ਵਿੱਚ ਦੇ ਲੋਗੀਆਂ। ਤੇ ਇੱਥੇ ਫਿਰ ਅਸੀਂ ਜਿੰਨੇ ਕੁ ਕੁਤਰੇ ਗਏ ਕੁਤਰ ਲਏ। ਤੇ ਆਹ ਇੱਕ ਆਂਟੀ ਆਈ ਸੀ ਵਿਚਾਰੀ ਤੇ ਇਹਨੇ ਨਾ ਵਾਹਵਾ ਹਵੇਲੀ ਦੀ ਸਫਾਈ ਜੀ ਕਰਤੀ, ਹੈ ਨਾ। ਤੇ ਉਹ ਫਿਰ ਚਾਹ ਬਣਾਈ ਸੀ। ਤੇ ਅੱਜ ਆਪਾਂ ਉੱਥੋਂ ਆਣ ਕੇ ਤੇ ਫਿਰ ਧੂੰਆਂ ਲਾ ਲਿਆ ਬਾਹਰ। ਧੂੰਆਂ ਲਾਉਣੋਂ ਤਾਂ ਮੈਂ ਕਦੀ ਨਹੀਂ ਨਾ ਬਾਜ਼ ਆਉਂਦੀ। ਤੇ ਉਹ ਮੰਮੀ ਮੇਰੀ ਵੀ ਆਈ ਅੱਜ ਬਾਹਰ ਤੇ ਮੰਮੀ ਡਈ ਸੀ ਗਾਲਾਂ ਕੱਢਣ ਵੇਖ ਕੇ ਉਹ ਜਿਹੜੇ ਮੈਂ ਕੱਲ ਧੂੰਆਂ ਲਾਇਆ ਸੀ ਵੀ ਆਹ ਸਾਡੀਆਂ ਪਾਥੀਆਂ ਵੀ ਬਾਲੀਆਂ ਸੀ। ਤੇ ਮੈਂ ਕਿਹਾ ਆਹੋ ਬਾਲੀਆਂ ਸੀ। ਤੇ ਉਹ ਹੁਣ ਮੇਰੇ ਭਰਾ ਦਾ ਫੋਨ ਆਉਣ ਡਿਆ ਵੱਡੇ ਦਾ, ਤੇ ਮੰਮੀ ਉਹ ਗੱਲ ਡਈ ਕਰਨ ਤੇ ਆਂਟੀ ਦੀ ਵੀ ਡਈ ਗੱਲ ਕਰਾਉਣ।
ਤੇ ਗੁਰਪਿੰਦਰ ਹੁਣੀ ਘਰ ਨੂੰ ਗਈਆਂ, ਘਰ ਆਣ ਕੇ ਗੁਰਪਿੰਦਰ ਹੁਣਾਂ ਨੇ ਚੌਲ ਬਣਾਏ ਸੀ ਗੋਭੀ ਵਾਲੇ। ਤੇ ਹੁਣ ਨਾਲੇ ਮੈਂ ਗੱਲ ਕਰਨ ਡਈ ਤੁਹਾਡੇ ਨਾਲ ਤੇ ਮੇਰਾ ਫੇਰ ਜੀ ਕਰਨ ਲੱਗ ਪਿਆ ਵੀ ਗੋਭੀ ਵਾਲੇ ਚੌਲ ਖਾਵਾਂ, ਤੇ ਪਰ ਮੈਨੂੰ ਜਾਣਾ ਪੈਣਾ ਹੈ ਗੋਭੀ ਲੈਣ, ਕਿਉਂਕਿ ਘਰ ਗੋਭੀ ਨਹੀਂ ਹੈਗੀ। ਬੜਾ ਹੀ ਜੀ ਕਰਨ ਡਿਆ ਵੀ ਪਾਣੀ ਆਉਣ ਡਿਆ ਮੂੰਹ ਵਿੱਚ, ਚੇਤਾ ਆ ਗਿਆ ਨਾ, ਉਹਨੇ ਬੜੇ ਸਵਾਦ ਗੋਭੀ ਵਾਲੇ ਚੌਲ ਬਣਾਏ ਸੀ। ਤੇ ਜਦੋਂ ਮੈਂ ਵੋਇਸ ਆ ਕਰਨ ਡਈ ਆ ਨਾ ਐਡੀਟਿੰਗ, ਉਦੋਂ ਮੈਂ ਆ ਗਈ ਆ ਘਰ, ਘਰ ਆ ਗਈ ਆ ਤੇ ਘਰ ਆਣ ਕੇ ਮੇਰਾ ਗੋਭੀ ਵਾਲੇ ਚੌਲ ਖਾਣ ਨੂੰ ਜੀ ਕਰਨ ਡਿਆ। ਤੇ ਉਹ ਨਾ ਮੈਂ ਬਣਾਈਆਂ ਸੀ ਖੋਏ ਦੀਆਂ ਪਿੰਨੀਆਂ ਤੇ ਗੁਰਪਿੰਦਰ ਹੁਣਾਂ ਬਣਾਈਆਂ ਸੀ ਅਲਸੀ ਦੀਆਂ ਪਿੰਨੀਆਂ ਗੁੜ ਪਾ ਕੇ, ਤੇ ਉਹਨਾਂ ਦੀਆਂ ਅਲਸੀ ਦੀਆਂ ਪਿੰਨੀਆਂ ਮੈਨੂੰ ਆਪਣੀਆਂ ਪਿੰਨੀਆਂ ਨਾਲੋਂ ਜ਼ਿਆਦਾ ਸਵਾਦ ਲੱਗੀਆਂ, ਬੜੀਆਂ ਸਵਾਦ ਸੀ ਉਹਨਾਂ ਨੇ ਜਿਹੜੀਆਂ ਗੁੜ ਪਾ ਕੇ ਬਣਾਈਆਂ ਸੀ। ਤੇ ਇਹਦੇ ਨਾਲੇ ਧੂੰਆਂ ਡਈਆਂ ਸੇਕਣ, ਨਾਲੇ ਉਹ ਭਰਾ ਮੇਰੇ ਦਾ ਫੋਨ ਆਉਂਦਾ ਸੀ, ਮੰਮੀ ਤੇ ਭਰਾ ਨਾਲ ਗੱਲ ਕਰਨ ਡਈ ਆ। ਤੇ ਨਾਲੇ ਨਾ ਸੱਚ ਕਿਸੇ ਨੂੰ ਨਹੀਂ ਪਤਾ ਮੇਰੇ ਬਾਰੇ ਵੀ ਮੈਂ Punjabi 'ਚ ਵੀ ਵੀਡੀਓ, ਮੇਰੇ ਭਰਾ ਨੂੰ ਪਤਾ ਲੱਗ ਗਿਆ।
ਤੇ ਇੱਕ
ਤੇ ਸੱਚ ਨਾਲੇ ਮੇਰਾ ਨਾ ਭਾਜੀ ਜੇਠ ਮੇਰਾ ਇੱਕ, ਉਹ ਆਏ ਘਰ ਸਾਡੇ ਕੱਪੜੇ ਲੈਣ, ਉਹ ਕੁੜੀ ਦੇ ਰਹਿ ਗਏ ਸੀ ਉਦਣ ਦੇ, ਤੇ ਕਹਿੰਦੇ ਇਹ ਸੈਮ ਮੈਂ ਤੇਰੀ ਵੀਡੀਓ ਵੇਖੀ, ਤੂੰ ਸਾਰਿਆਂ ਗਾਣਿਆਂ ਤੇ ਨਾ ਬੜਾ ਸੋਹਣਾ ਨੱਚਨੀ ਆ। ਭੈਣਾ ਪਤਾ ਨਹੀਂ ਭਾਜੀ ਨੇ ਹੁਣ ਕਿਹੜੀ ਵੀਡੀਓ ਵੇਖ ਲਈ, ਸਗੋਂ ਮੈਨੂੰ ਨਾ ਪਚੱਤਰੀ ਜੀ ਲੱਗੀ ਵੀ ਕਿਹੜੀ ਵੀਡੀਓ ਵੇਖੀ ਹੋਏਗੀ ਜਿਹੜੀ ਕਹਿਣ ਡਏ ਸੀ ਵੀ ਮੈਂ ਵੀਡੀਓ ਵੇਖੀ ਆ ਤੇਰੀ, ਮੈਨੂੰ ਕੋਈ ਸਮਝ ਜੀ।
ਮੈਂ
ਬਣਾਉਂਦੀ ਆ Vlog, ਤੇ ਮੇਰੇ ਭਰਾ ਨੂੰ ਵੀ ਪਤਾ ਲੱਗ ਗਿਆ ਮੈਂ Vlog ਬਣਾਉਂਦੀ, ਤੇ ਉਹ ਮੈਨੂੰ ਕਹਿਣ ਡਿਆ ਸੀ ਨੀ ਤੂੰ Vlog ਬਣਾਉਂਦੀ Punjabi 'ਚ ਵੀ? ਮੈਂ ਕਿਹਾ ਆਹੋ। ਤੇ ਉਹ ਕਹਿਣ ਡਿਆ ਸੀ ਨਹੀਂ ਮੈਨੂੰ ਤੇਰੇ Vlog ਲੱਭ ਗਏ। ਮੈਂ ਕਿਹਾ ਚੱਲ ਚੰਗਾ ਕੀਤਾ ਤੈਨੂੰ ਮੇਰੇ Vlog ਲੱਭ ਤੇ ਗਏ। ਤੇ ਉਹ ਕਹਿਣ ਡਿਆ ਸੀ ਤੂੰ ਪਿੰਡ ਵਿਖਾਉਂਦੀ ਆ ਨਾ, ਬੜਾ ਮਜ਼ਾ ਆਉਂਦਾ ਮੈਨੂੰ ਪਿੰਡ ਵੇਖਣ ਦਾ, ਹੈ ਨਾ। ਤੇ ਜਦੋਂ ਅਸੀਂ ਬਾਹਰ ਹੁੰਦੇ ਆ ਨਾ, ਸੱਚੀ ਜੀ ਕਰਦਾ ਕੋਈ ਪਿੰਡ ਦੀਆਂ ਗਲੀਆਂ ਵਿਖਾ ਲੇ, ਬੜਾ ਜੀ ਕਰਦਾ ਕਿ। ਤੇ ਉਹਨੂੰ ਵੀ, ਮੇਰੇ ਭਰਾ ਨੂੰ ਵੀ ਬੜਾ ਮਜ਼ਾ ਆਉਂਦਾ ਬਾਹਰ ਵਾਲੇ ਨੂੰ ਵੀ ਇਹ ਨਾ ਕੁਝ ਏਦਾਂ ਪਿੰਡ ਦਾ ਵਿਖਾਏ, ਹਨਾ, ਪਿੰਡ ਦੀਆਂ ਗਲੀਆਂ ਵਿਖਾਏ, ਪੈਲੀ ਵਿਖਾਏ, ਆਪਣੀ ਹਵੇਲੀ ਵਿਖਾਏ ਜਿੱਥੇ ਹਨਾ ਡੰਗਰਾਂ ਵਾਲੀ। ਤੇ ਉਹ ਮੈਨੂੰ ਜਦੋਂ ਮੈਂ ਵੌਇਸ ਓਵਰ ਕਰਨ ਡਈ ਆ ਨਾ, ਉਹਦਾ ਮੈਨੂੰ ਮੈਸੇਜ ਆਇਆ ਸੀ ਵੀ ਅੱਜ ਨੀ Vlog ਤੂੰ ਮੈਨੂੰ ਪਾਇਆ, ਤੇ ਮੈਂ ਕਿਹਾ ਨਹੀਂ ਅੱਜ ਨੀ ਮੈਂ ਪਾਇਆ। ਤੇ ਇੱਥੇ ਗੁਰਪਿੰਦਰ ਨਾਲ ਮੈਂ ਡਈ ਆ ਧਾਰ ਕਢਾਉਣ, ਤੇ ਸੈਮਰੀਨ ਵੀ ਆ ਗਈ ਮੇਰੀ ਜਾਨ ਖਾਣ ਵੀ ਚੱਲ ਮੰਮਾ ਮੈਂ ਵੀ ਇੱਥੇ ਬਹਿਨੀ ਆ ਤੇ ਮੈਂ ਵੀ ਅਹ ਮੱਝ ਦੀ ਏਦਾਂ ਮਾਰਾਂਗੀ ਮੱਝ ਨੂੰ, ਜਦੋਂ ਮੱਝ ਹਿੱਲੇਗੀ ਤੇ ਮੈਂ ਕਿਹਾ ਤੈਨੂੰ ਉਹਨੇ ਸਿੰਗਾਂ ਤੇ ਚੁੱਕ ਲੈਣਾ ਈ ਓ। ਤੇ ਪਰ ਨਿਆਣੇ ਨੀ ਨਾ ਟਲਦੇ, ਉਹਨਾਂ ਨੂੰ ਹੁੰਦਾ ਵੀ ਪਤਾ ਨੀ ਇਹ ਕਿੱਡੀ ਕਹੀਂ ਕਾਰਾਗਰੀ ਕਰਨ ਡਏ ਆ ਤੇ ਮੈਂ ਵੀ ਮਾਂ ਦੇ ਨਾਲ ਮਾਂ ਦੀ ਮਦਦ ਕਰਾਵਾਂ। ਤੇ ਮਤਾਜ ਮਤਾਜ ਫਿਰ ਚੱਲ ਜਾਂਦਾ ਨਾ ਬਾਹਰ ਅੰਦਰ, ਤੇ ਇਹ ਫਿਰ ਵਿਚਾਰੀ ਜਦੋਂ ਕੱਲੀ ਰਹਿ ਜਾਂਦੀ ਹੈ ਨਾ, ਫਿਰ ਸਾਨੂੰ ਸਤਾਉਂਦੀ ਆ ਵੀ ਮੈਨੂੰ ਚੁੱਕੋ, ਮੈਨੂੰ ਮੇਰੇ ਨਾਲ ਹੁਣ ਤੁਸੀਂ ਖੇਡੋ। ਫਿਰ ਓਨਾ ਚਿਰ ਤੇ ਜਿੰਨਾ ਚਿਰ ਮਤਾਜ ਘਰ ਰਹਿੰਦਾ ਭਤੀਜਾ ਮੇਰਾ, ਓਨਾ ਚਿਰ ਤੇ ਇਹ ਵੀ ਨੀ ਕਿਸੇ ਦੇ ਕਾਬੂ ਆਉਂਦੀ। ਤੇ ਇੱਥੇ ਫਿਰ ਡਈ ਸੀ ਵਹੁਟੀ ਸਾਡੀ ਧਾਰ ਕੱਢਣ, ਤੇ ਧਾਰ ਕੱਢ ਕੇ ਅਸੀਂ ਚੱਲ ਜਾਣਾ ਘਰ। ਤੇ ਧਾਰ ਦੋ ਮੱਝਾਂ, ਇੱਕ ਗਾਈਆਂ ਤੇ ਇੱਕ ਮੱਝ ਆ, ਤੇ ਧਾਰ ਕੱਢਦਿਆਂ ਕਿਹੜਾ ਟਾਈਮ ਲੱਗਦਾ, ਝੱਟ ਹੀ ਧਾਰ ਕੱਢ ਲਈਦੀ ਆ ਹਨਾ। ਉਹ ਵਿਚਾਰੀਆਂ ਦੋ ਤੇ ਹੈਗੀਆਂ, ਪਹਿਲਾਂ ਬੜੇ ਡੰਗਰ ਰੱਖੇ ਹੁੰਦੇ ਜਦੋਂ ਮੇਰੇ ਦਾਦੀ ਦਾਦਾ ਜੀਂਦੇ ਸੀ, ਤੇ ਫਿਰ ਫਿਰ ਹੁਣ ਘਰ ਦੋ ਡੰਗਰ ਦੋ ਡੰਗਰ ਵੀ ਸਾਂਭਣੇ ਔਖੇ ਹੋਏ ਆ, ਤੇ ਜ਼ਿਆਦਾ ਤੇ ਫਿਰ ਤੁਹਾਨੂੰ ਪਤਾ ਹੀ ਆ।
ਤੇ ਆ ਹੁਣ ਭੈਣ ਭਰਾਓ ਬਹੂ ਰਾਣੀ ਚੱਲੀ ਘਰ ਨੂੰ ਬਾਲਟੀਆਂ ਲੈ ਕੇ, ਬਹੂ ਰਾਣੀ ਦੌੜੀ ਜਾਣ ਡਈ ਆ। ਆਹ ਜੇ ਜਾਣ ਭੈਣ ਭਰਾਓ ਬਹੂ ਰਾਣੀ ਬਾਲਟੀਆਂ ਲੈ ਕੇ, ਤੇ ਇੱਕ ਵਿੱਚ ਮਾਸਾ ਹੋਣਾ ਤੇ ਇੱਕ ਚ ਤੇ ਕੱਖ ਵੀ ਨਹੀਂ ਹੋਣਾ। ਹੁਣ ਆਪਣੀ ਸੱਸ ਨੂੰ ਵਿਖਾਉਣ ਵਿਖਾਉਣ ਡਈ ਆ ਵੀ ਕਿੰਨਾ ਕਿੰਨਾ ਦਿੱਤਾ ਏ। ਹੁਣ ਇਹਦੀ ਸੱਸ ਨੇ ਵੇਖ ਲਿਆ ਏ।
ਆ ਕੀ ਲੰਮੇ ਪੈਣ ਡਈ ਆ।
ਲੰਮੇ ਕੋਦਾ ਪੈਣ ਡਈ ਮੈਂ ਡਿੱਗੀਆਂ ਵੇਖੀ।
ਆ ਆਂਟੀ ਭੈਣ ਭਰਾ ਸਾਡੀ ਇੱਕ। ਆਹ ਨਿਆਣੇ, ਹਾਂ ਕੀ ਖਾਣੀ ਆ ਤੂੰ? ਲੱਡੂ ਕਿੱਥੋਂ ਆਏ ਲੱਡੂ? ਡਿੱਡੂ ਖਾਣ ਡਈ ਡਿੱਡੂ। ਆ ਉੱਥੇ ਭੈਣ ਭਰਾ ਮੈਨੂੰ ਧਾਰ ਕਢਾਉਂਦੇ ਆ ਕਢਾਉਂਦੇ ਨਾ ਦੋ ਸੁੱਕੇ ਜੇ ਉਹ ਲੱਭੇ ਸੀ, ਉਹ ਵੀ ਬਾਲਣੀ ਆ। ਆਹ ਵੇਖ, ਮੈਨੂੰ ਦੋ ਆਹ ਵਾਲੇ ਲੱਭੇ ਸੀ, ਇਹ ਵੀ ਬਾਲ ਦਿੰਦੇ ਆ ਅੱਜ। ਹਾਂ ਕੇ ਰੱਜੀ। ਆਹ ਪਤਾ ਨੀ ਕੀ ਲੱਗਾ ਮੇਰੇ ਹੱਥ ਤੇ, ਕੁਛ ਲੱਗ ਗਿਆ ਸਵੇਰ ਦਾ।
ਅੰਦਰੇ ਹੀ ਲੋਦੇ ਜਿੱਥੇ ਗੋਹੇ ਨਹੀਂ ਉਹਨਾਂ ਦੇ ਉੱਤੇ ਅੜ ਲਾਓ ਸਾਡੀ। ਇੱਥੇ ਫੇਰ ਇਹਦੇ ਉੱਤੇ ਨਾ ਦੇਖਦਾ ਮੋਮ ਬੜਾ ਸੜਿਆ ਅੱਗੇ।
ਆਂਟੀ ਵਿਚਾਰੀ ਆ ਡਈ ਉਹ ਪੰਡ ਸਾਰੀਆਂ ਪੱਠਿਆਂ ਦੀ।
ਪਰ ਹੁਣ ਸਵੇਰੇ ਆਏਂਗੀ? ਆਹੋ। ਨਹੀਂ ਦੇਖ ਕੇ ਮੈਂ ਆ ਇਹਨੂੰ ਝਾੜ ਕੇ ਨਾ ਵਧੀਆ ਤੇ ਉੱਥੇ ਸੁੱਟ ਛੱਡ ਤੇ ਜਾਂ ਆਪੇ ਸਵੇਰੇ ਲੈ ਜਾ।
ਪੈਸੇ।
ਛੋਟਾ ਛੋਟਾ ਛੋਟਾ। Thank you.
ਆ ਨਾ ਲਫਾਫਿਆਂ ਤੋਂ ਖੈਰ ਕਰੋ ਮੁੰਡਾ।
ਤੇ ਹਵੇਲੀ 'ਚ ਬੈਠੇ ਬੈਠੇ ਪੈ ਗਈਆਂ ਸ਼ਾਮਾਂ। ਤੇ ਭੈਣ ਭਰਾਵੋ, ਆ ਹੁਣ ਭਾਈ ਆਇਆ ਸਬਜ਼ੀ ਵਾਲਾ ਤੇ ਗੁਰਪਿੰਦਰ ਭਾਈ ਕੋਲੋਂ ਲੈਣ ਡਈ ਆ ਸਬਜ਼ੀ। ਤੇ ਸਬਜ਼ੀ ਲੈ ਕੇ ਹੁਣ ਆ ਨਿਆਣੇ ਇੱਥੇ ਘੁਲਣ ਡੇ। ਕੀ ਕਰੇ ਬੰਦਾ ਨੀ, ਸਾਰਾ ਦਿਨ ਭੈਣ ਭਰਾ ਇੰਨਾ ਘੁਲਦੇ ਆ ਨਾ, ਕੀ ਦੱਸਾਂ ਤੈਨੂੰ ਮੈਂ ਤੁਹਾਨੂੰ ਮੈਂ ਭੈਣਾਂ ਭਰਾਵੋ, ਹੈ ਨਾ। ਤੇ ਆਹ ਡਈ ਗੁਰਪਿੰਦਰ ਸਬਜ਼ੀ ਲੈਣ ਤੇ ਹੋਰ ਵੀ ਇੱਥੇ ਇੱਕ ਅੱਧੀ ਭੈਣ ਨੇ ਆ ਜਾਣਾ ਸਬਜ਼ੀ ਲੈਣ ਵਾਲੀ ਨੇ, ਹਨਾ। ਤੇ ਅੱਜ ਦਾ ਸਮਾਚਾਰ ਤੇ ਇਹੋ ਹੀ ਆ ਵੀ ਭੈਣ ਭਰਾਵੋ, ਪਤਾ ਲੱਗ ਗਿਆ ਮੇਰੇ ਵਲੋਗਾਂ ਦਾ ਮੇਰੇ ਭਰਾ ਨੂੰ ਵੀ ਤੇ ਪਤਾ ਨਹੀਂ ਜੇਠ ਨੂੰ ਪਤਾ ਲੱਗਾ ਕਿ ਨਹੀਂ ਲੱਗਾ, ਬਾਕੀ ਸਹਿਜੇ ਸਹਿਜੇ ਗੱਲ ਲੀਕ ਹੋਣ ਲੱਗ ਪਈ ਆ, ਹੈਨਾ। ਤੇ ਤੇ ਇੱਥੇ ਡਈ ਸਬਜ਼ੀ ਸੁਬਜੀ ਲੈਣ ਤੇ ਸੱਚ ਭੈਣਾ, ਇੱਥੇ ਡਈ ਸਬਜ਼ੀ ਲੈਣ ਤੇ ਪਤਾ ਨਹੀਂ ਕਿਹੜੀ ਬੁੱਢੀ ਦਾ ਬੱਚਾ ਪੋਟੀ ਕਰ ਗਿਆ ਸਾਡੇ ਬੂਹੇ ਅੱਗੇ। ਤੇ ਆ ਹੁਣ ਇੱਥੇ ਉਧਰੋਂ ਆ ਗਿਆ ਗੋਲ ਗੱਪਿਆਂ ਵਾਲਾ ਭਾਈ ਤੇ ਆ ਸਤਾਇਆ ਨਿਆਣਿਆਂ ਨੇ ਵੀ ਸਾਨੂੰ ਗੋਲ ਗੱਪੇ ਲੈ ਕੇ ਦਿਓ। ਤੇ ਆ ਹੁਣ ਇੱਥੇ ਮਤਾਜ ਨੇ ਤੇ ਖਾ ਲਿਆ ਤੇ ਸੈਮਲੀਨ ਨੂੰ ਮੈਨੂੰ ਆਪ ਖਵਾਉਣੇ ਪੈਣ ਡੇ। ਮੈਂ ਨਹੀਂ ਖਾਣ ਦਿੰਦੀ ਵੀ ਨਹੀਂ ਨਾ ਖਾਓ ਗੋਲ ਗੱਪੇ, ਕਿਤੇ ਬਿਮਾਰ ਹੋ ਗਏ, ਦੁਪਹਿਰੀ ਵੀ ਖਾਦੇ ਸੀ, ਪਰ ਕਿੱਥੇ ਟਲਦੀ ਲਾਦ ਹੈ ਨਹੀਂ ਟਲਦੇ ਨਿਆਣੇ। ਤੇ ਇਹਨੂੰ ਡਈ ਆ ਗੋਲ ਗੱਪੇ ਖਵਾਉਣ। ਤੇ ਵੀਡੀਓ ਵੀ ਭੈਣ ਭਰਾਓ ਮੈਂ ਅੱਜ ਦੀ ਨਾ ਇੰਨੀ ਰੱਖਣੀ ਆ। ਚਲੋ ਸਤਿ ਸ਼੍ਰੀ ਅਕਾਲ, ਆਪੋ ਆਪਣਾ ਧਿਆਨ ਰੱਖਿਓ।